ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਮਾਨ ਸੰਤ ਬਾਬਾ ਹਜ਼ਾਰਾ ਸਿੰਘ ਜੀ, ਸ੍ਰੀ ਮਾਨ ਸੰਤ ਬਾਬਾ ਲੱਖਾ ਸਿੰਘ ਜੀ, ਜਥੇਦਾਰ ਬਾਬਾ ਸਤਨਾਮ ਸਿੰਘ ਜੀ। ਕਾਰ ਸੇਵਾ ਗੁਰੂ ਕੇ ਬਾਗ ਤੋਂ ਇਹ ਸੇਵਾ ਬੰਦ ਹੀ ਚੱਲ ਰਹੀ ਆ। ਇਹ ਤਿੰਨ ਤਰੀਕ ਤਿੰਨ ਤਰੀਕ ਤੋਂ ਸੇਵਾ ਸ਼ੁਰੂ ਹੋਈ ਆ ਤੇ ਲਗਾਤਾਰ ਨਿਰੰਤਰ ਸੇਵਾ ਚੱਲੂਗੀ ਜਿੰਨਾ ਚਿਰ ਪੁਲ ਦੀ ਸੇਵਾ ਚੱਲਦੀ ਆ। ਇਹ ਬੰਦ ਜੋ ਬੰਨਿਆ ਜਾਏਗਾ ਤੇ ਫਿਰ ਇਹਦੀ ਸੇਵਾ ਸਮਰਪਿਤ ਕਰਕੇ ਫਿਰ ਹੋਰ ਕੋਈ ਕਾਰੋਬਾਰ ਕੀਤਾ ਜਾਏ।
ਬਾਬੇ, ਕਿੰਨੇ ਮੀਟਰ ਚੌੜਾ ਬੰਨ੍ਹ ਆ ਤੇ
ਇਹ ਬੰਨ੍ਹ ਆ ਜੀ ਪੰਜਾਹ ਮੀਟਰ। ਹਾਂਜੀ।
ਸੰਗਤਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜੋ ਇਹ ਮਹਾਨ ਕਾਰਜ ਚੱਲ ਰਹੇ ਨੇ?
ਸੰਗਤਾਂ ਨੂੰ ਅਪੀਲ ਆ ਜੀ, ਟਰਾਲੀਆਂ ਦੇ ਵਿੱਚ ਮਿੱਟੀ ਲਿਆਉਣ, ਤੋੜੇ ਭਰ ਭਰ ਕੇ ਟਰਾਲੀਆਂ ਲੱਦ ਲੱਦ ਕੇ ਸੰਗਤਾਂ ਆਪ ਹੀ ਆ ਰਹੀਆਂ ਨੇ। ਤੇ ਬਾਕੀ ਬਹੁਤ ਸੰਗਤਾਂ ਦਾ ਉਪਰਾਲਾ ਸਾਰਾ ਸੰਤਾਂ ਮਹਾਂਪੁਰਸ਼ਾਂ ਦੇ ਨਾਲ।
ਇਹ ਮੁਸੀਬਤ ਹੈ ਜੀ, ਇਹਨੂੰ ਮੁਸੀਬਤ ਦੇ ਤੌਰ ਤੇ ਵੇਖ ਸਕਦੇ ਹਾਂ ਅਸੀਂ। ਹਾਂਜੀ,
ਜੋ ਇਹ ਬਾਬਿਆਂ ਨੇ ਉਹ ਉਪਰਾਲਾ ਕੀਤਾ,
ਬਹੁਤ ਵੱਡਾ ਉਪਰਾਲਾ ਜੀ ਉਹਨਾਂ ਦਾ। ਇਹ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਜੀ। ਇਹ ਸੰਗਤਾਂ ਨੂੰ ਇਕੱਠਿਆਂ ਕਰਨਾ ਸੰਤਾਂ ਦਾ ਹੀ ਕੰਮ ਹੈ ਜੀ।
ਕਿੰਨੇ ਫੁੱਟ ਚੌੜਾ ਹੈ ਤਕਰੀਬਨ?
ਇਹ ਮੇਰੇ ਹਿਸਾਬ ਨਾਲ ਤੇ ਤਕਰੀਬਨ ਡੇਢ ਸੌ ਫੁੱਟ ਦੇ ਲਾਗੇ ਬੰਨੇ ਹੋਏਗਾ ਜੀ। ਡੇਢ ਸੌ ਫੁੱਟ ਦਾ ਪਹਾੜ ਹੈ ਜੀ। ਨਹੀਂ ਜੀ, ਸਰਕਾਰਾਂ ਫੇਲ ਇੱਥੇ ਜੀ।
ਹੂੰ
ਸਰਕਾਰ ਨੇ ਤਾਂ ਕੁਝ ਵੇਖਿਆ ਹੀ ਨਹੀਂ ਜੀ।
ਇੱਥੇ ਸਰਕਾਰਾਂ ਫੇਲ ਹੈ ਜੀ।
ਸਰਕਾਰਾਂ ਦਾ ਕੰਮ ਹੈ ਵੇਖਣਾ, ਸਰਕਾਰਾਂ ਤੇ ਇੱਥੇ ਆਉਂਦੀਆਂ ਨਹੀਂ, ਆਉਂਦੀਆਂ ਫੋਟੋਆਂ ਖਿਚਾ ਕੇ ਚੱਲ ਜਾਂਦੇ ਨੇ।
ਤੇ ਮਹਾਂਪੁਰਸ਼ਾਂ ਦੇ ਕਹਿਣ ਤੇ ਨੌਜਵਾਨੀ ਜਲਦੀ ਇਕੱਠੀ ਹੋ ਜਾਂਦੀ ਹੈ, ਸਰਕਾਰਾਂ ਦਾ ਤੇ ਕੰਮ ਫੇਲ ਹੋਇਆ ਪਿਆ ਇੱਥੇ। ਬਿਲਕੁਲ ਜੀ, ਬਿਲਕੁਲ।
ਬਿਲਕੁਲ ਜੀ, ਬਿਲਕੁਲ ਜੀ। ਸਰਕਾਰਾਂ ਇੱਥੇ ਕੁਝ ਵੀ ਨਹੀਂ ਕਰ ਸਕਦੀਆਂ।
ਆ ਤੁਹਾਡੇ ਸਾਹਮਣੇ ਆ ਜੀ, ਕਿੱਥੋਂ ਲਾਈਨ ਸ਼ੁਰੂ ਹੁੰਦੀ ਆ ਤੇ ਕਿੱਥੇ ਜਾ ਕੇ ਮੁ- ਮੁੱਕਦੀ ਆ।
ਹੂੰ
ਉੱਥੇ ਸਾਡੀਆਂ ਬੀਬੀਆਂ ਆਪ ਤੋੜੇ ਫੜ ਫੜ ਮਿੱਟੀ ਪਾ ਰਹੀਆਂ ਵਾ। ਕੋਈ ਸਰਕਾਰੀ ਬੰਦਾ ਨਹੀਂ ਹੈਗਾ, ਕੋਈ ਟੀਮ ਨਹੀਂ ਹੈਗੀ। ਇਹ ਸਭ ਨੌਜਵਾਨੀ ਆਪ ਹੀ ਕਰ ਰਹੀ ਹੈ ਜੀ।
ਕੀ ਅਪੀਲ ਕਰਨੀ ਚਾਹੋਗੇ ਹੋਰ ਸੰਗਤਾਂ ਨੂੰ ਤੁਸੀਂ?
ਸੰਗਤਾਂ
ਵੇਖੋ ਜੀ, ਅਸੀਂ ਤੇ ਇਹੋ ਕਹਾਂਗੇ ਸੰਗਤਾਂ ਦੇ ਚਰਨਾਂ 'ਚ ਬੇਨਤੀ, ਸੰਤਾਂ ਦਾ ਵੱਧ ਤੋਂ ਵੱਧ ਸਹਿਯੋਗ ਦਿਓ ਤੇ ਵੱਧ ਤੋਂ ਵੱਧ ਇਕੱਠੇ ਹੋ ਕੇ ਤੇ ਕੰਮ ਨੂੰ ਪੂਰਾ ਕਰੋ।
ਇਹ ਸੰਗਤਾਂ ਨੂੰ ਬੇਨਤੀ ਕੀਤੀ ਜਾ- ਜਾਂਦੀ ਆ ਜੀ ਕਿ ਵੱਧ ਤੋਂ ਵੱਧ ਇਕੱਠੇ ਹੋਣ, ਆਹ ਜਿਹੜਾ ਬੰਨ੍ਹ ਆ ਜਲਦ ਤੋਂ ਜਲਦ ਪੂਰੇ ਜਾਵੇ। ਤੇ ਮੇਰੀ ਟਰਾਲੀ ਵਾਲੇ ਵੀਰਾਂ ਅੱਗੇ ਵੀ ਬੇਨਤੀ ਆ ਕਿ ਮਿੱਟੀ ਰਾਹ ਦੇ ਵਿੱਚ ਨਾ ਸੁੱਟ ਕੇ ਆਉਣ, ਮਿੱਟੀ ਅੱਗੇ ਲੈ ਕੇ ਆਉਣ ਤਾਂ ਜੋ ਜਲਦ ਇਹਦਾ ਕੰਮ ਅ, ਸਿਰੇ ਚੜ੍ਹ ਸਕੇ।
ਇਹ ਬਾਬਾ ਜੀ ਵੱਲੋਂ ਕਿੰਨੇ ਦਿਨਾਂ ਤੋਂ ਜਿਹੜਾ ਕੰਮ ਜਿਹੜਾ ਆਰੰਭ ਕੀਤਾ ਗਿਆ ਜੀ?
ਇਹ ਬਾਬਾ ਜੀ ਕਰਨ ਡੇ ਆ ਜੀ ਸਾਰਾ ਕੰਮ, ਬਾਬਾ ਜੀ ਕਰਨ ਡੇ ਆ। ਉਹ ਜਿਹੜੀਆਂ ਸਰਕਾਰੀ ਟੀਮਾਂ ਆਉਂਦੀਆਂ ਉਹ ਪਿੱਛੇ ਮੁੜ ਜਾਂਦੀਆਂ।
ਕਿੰਨੇ ਦਿਨਾਂ ਤੋਂ ਆਰੰਭ ਹੋਈ ਹੈ ਇਹ ਸੇਵਾ ਜੀ?
ਇਹ ਜਿੰਨਾ ਹੜ੍ਹ ਆਇਆ ਜੀ ਉਦੋਂ ਤੋਂ ਹੀ ਸੇਵਾ ਆਰੰਭ ਆ ਜੀ। ਪਹਿਲਾਂ ਲੰਗਰ ਦੀ ਸੇਵਾ ਆਰੰਭ ਸੀਗੀ, ਬਾਅਦ 'ਚ ਜਿਉਂ ਜਿਉਂ ਜਿਹੜੀ ਜਿਹੜੀ ਚੀਜ਼ ਦੀ ਲੋੜ ਅ, ਹੁੰਦੀ ਗਈ, ਅ, ਤਿਉਂ ਤਿਉਂ ਉਹ ਸਾਰਾ ਸਮਾਨ ਆਉਂਦਾ ਗਿਆ।